ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। Diljit Dosanjh ਇਨ੍ਹੀਂ ਦਿਨੀਂ ਆਪਣੇ ਦਿਲੂਮੀਨਾਟੀ ਟੂਰ ਤੇ ਨੇ ਔਰ ਇਹਦਾ ਦੂਸਰਾ ਪਾਰਟ ਚੱਲ ਰਿਹਾ। ਜੇ ਪਹਿਲੇ ਪਾਰਟ ਦੀ ਗੱਲ ਕਰੀਏ ਤਾਂ ਪਹਿਲੇ ਪਾਰਟ ਦੇ ਵਿੱਚ ਜਿਹੜਾ ਪਹਿਲੋਂ ਇਹਨਾਂ ਨੇ ਦਿਲੂਮੀਨਾਟੀ ਟੂਰ ਕੀਤਾ ਸੀ, ਤਾਂ ਉਹਦੇ ਜਿੰਨੇ ਵੀ ਸ਼ੋਅ ਸੀਗੇ, ਜਿੰਨੇ ਵੀ ਕੰਸਰਟ ਸੀਗੇ, ਸਾਰੇ ਸੋਲਡ ਆਊਟ ਗਏ ਸਨ। ਤੇ ਉਸ ਤੋਂ ਬਾਅਦ ਇਹਨਾਂ ਦੀ ਫਿਲਮ ਰਿਲੀਜ਼ ਹੋਈ ਜੱਟ ਐਂਡ ਜੂਲੀਅਟ 3, ਜਿਹੜੀ ਕਿ ਬਲੌਕਬਸਟਰ ਗਈ ਹੈ। punjabi industry ਦੀ ਹੁਣ ਤੱਕ ਦੀ ਸਭ ਤੋਂ ਵੱਡੀ ਫਿਲਮ ਬਣ ਗਈ ਹੈ। ਇਸ ਫਿਲਮ ਨੇ ਛਾਪੇ ਨੇ 104 ਕਰੋੜ ਰੁਪਏ ਤੇ ਇਸ ਫਿਲਮ ਨੇ ਗਿੱਪੀ ਗਰੇਵਾਲ ਦੀ ਫਿਲਮ ਕੈਰੀ ਔਨ ਜੱਟਾ 3 ਨੂੰ ਪਿੱਛੇ ਛੱਡ ਦਿੱਤਾ। ਫਿਲਹਾਲ Diljit Dosanjh ਇਸ ਦਿਨੀਂ, ਜਿਸ ਤਰ੍ਹਾਂ ਪਹਿਲੋਂ ਗੱਲ ਕੀਤੀ ਕਿ ਦਿਲੂਮੀਨਾਟੀ ਟੂਰ ਤੇ ਨੇ, ਜਿਹੜਾ ਦੂਸਰਾ ਪਾਰਟ ਚੱਲ ਰਿਹਾ, ਤੇ ਇਹ ਜਿਹੜਾ ਦਿਲੂਮੀਨਾਟੀ ਟੂਰ ਹੈ ਭਾਰਤ ਦੇ ਵਿੱਚ ਵੀ ਹੋਣ ਵਾਲਾ। ਫਿਲਹਾਲ Diljit Dosanjh ਨੇ ਇਹਨਾਂ ਦੀਆਂ ਕੁਝ ਡੇਟਸ ਸਾਂਝੀਆਂ ਕੀਤੀਆਂ ਨੇ, ਕੁਝ ਤਰੀਕਾਂ ਸਾਂਝੀਆਂ ਕੀਤੀਆਂ ਨੇ ਤੇ ਕਿਹੜੀ ਤਰੀਕ ਨੂੰ, ਕਿਹੜੇ ਮਹੀਨੇ ਦੇ ਵਿੱਚ ਉਹ ਕਿਹੜੇ ਦੇਸ਼ ਦੇ ਵਿੱਚ ਹੋਣਗੇ। ਸੋ ਤਰੀਕਾਂ ਕਿਹੜੀਆਂ-ਕਿਹੜੀਆਂ ਨੇ, ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। Diljit Dosanjh ਨੇ 19 ਸਤੰਬਰ ਨੂੰ ਪੈਰਿਸ ਦੇ ਵਿੱਚ ਆਪਣਾ ਜਿਹੜਾ ਆ ਕੰਸਰਟ ਕਰਨ ਜਾ ਰਹੇ ਨੇ ਤੇ ਉਸ ਤੋਂ ਬਾਅਦ 22 ਸਤੰਬਰ ਬਰਮਿੰਘਮ ਯੂਕੇ ਦੇ ਵਿੱਚ ਕਰਨ ਜਾ ਰਹੇ ਨੇ ਤੇ ਉਸ ਤੋਂ ਬਾਅਦ 26 ਸਤੰਬਰ ਨੂੰ ਫਿਰ ਇੱਕ ਵਾਰ ਜਿਹੜਾ ਸ਼ੋਅ ਉਹਨਾਂ ਦਾ ਯੂਕੇ ਦੇ ਵਿੱਚ ਹੋਣ ਵਾਲਾ ਹੈ। 28 ਸਤੰਬਰ ਨੂੰ ਮੈਨਚੈਸਟਰ ਯੂਕੇ ਦੇ ਵਿੱਚ ਸ਼ੋਅ ਹੋਣ ਵਾਲਾ ਹੈ ਤੇ ਉਸ ਤੋਂ ਬਾਅਦ 2 ਅਕਤੂਬਰ ਡਬਲਿਨ ਆਇਰਲੈਂਡ ਦੇ ਵਿੱਚ ਹੋਣ ਵਾਲਾ ਹੈ ਤੇ 4 ਅਕਤੂਬਰ ਲੰਡਨ ਯੂਕੇ ਦੇ ਵਿੱਚ ਇਹਨਾਂ ਦਾ ਜਿਹੜਾ ਕੰਸਰਟ ਹੋਣ ਜਾ ਰਿਹਾ ਤੇ ਉਸ ਤੋਂ ਬਾਅਦ 9 ਅਕਤੂਬਰ ਜਰਮਨੀ ਦੇ ਵਿੱਚ ਇਹਨਾਂ ਦਾ ਕੰਸਰਟ ਹੋਣ ਜਾ ਰਿਹਾ ਤੇ ਉਸ ਤੋਂ ਬਾਅਦ 11 ਅਕਤੂਬਰ ਨੀਦਰਲੈਂਡ ਦੇ ਵਿੱਚ ਇਹਨਾਂ ਦਾ ਜਿਹੜਾ ਆ ਕੰਸਰਟ ਹੋਣ ਜਾ ਰਿਹਾ। ਸੋ ਇਹ ਜਿਹੜੀਆਂ ਕੁਝ ਤਰੀਕਾਂ, ਡੇਟਸ ਜਿਹੜੀਆਂ ਸਾਹਮਣੇ ਕੀਤੀਆਂ ਨੇ Diljit Dosanjh ਨੇ, ਤੇ ਇਸ ਤੋਂ ਬਾਅਦ ਭਾਰਤ ਦੇ ਵਿੱਚ ਇਹ ਜਿਹੜਾ ਕੰਸਰਟ ਆ ਕਿੱਥੇ ਹੋਣ ਵਾਲਾ ਹੈ, ਫਿਲਹਾਲ ਇਹਦੇ ਬਾਰੇ ਹਲੇ ਕੋਈ ਪੁਸ਼ਟੀ ਨਹੀਂ ਕੀਤੀ ਗਈ, ਕਿਉਂਕਿ ਬੇਸਬਰੀ ਦੇ ਨਾਲ ਇੰਤਜ਼ਾਰ ਹੈ ਭਾਰਤ ਵਾਸੀਆਂ ਨੂੰ ਕਿ ਕਦੋਂ Diljit Dosanjh Bharat ਦੇ ਵਿੱਚ ਇੱਕ ਵੱਡਾ ਕੰਸਰਟ ਕਰਨ ਤੇ ਅਸੀਂ ਦੇਖਣ ਜਾਈਏ। ਫਿਲਹਾਲ Diljit Dosanjh ਵਿਦੇਸ਼ ਦੇ ਵਿੱਚ ਧੁੰਮਾਂ ਪਾ ਰਹੇ ਨੇ। ਵਿਦੇਸ਼ ਦੇ ਵਿੱਚ ਜਿਹੜਾ ਉਹਨਾਂ ਦਾ ਦਿਲੂਮੀਨਾਟੀ ਟੂਰ ਦਾ ਜਿਹੜਾ ਦੂਸਰਾ ਪਾਰਟ ਹੈ, ਉੱਥੇ ਕੰਸਰਟ ਲਗਾਤਾਰ ਜਿਹੜੇ ਚੱਲਦੇ ਪਏ ਨੇ। ਸੋ ਇਸ ਤੋਂ ਬਾਅਦ ਇਹ ਦੇਖਣਾ ਹੋਵੇਗਾ ਕਿ ਅਗਲੀ ਜਿਹੜੀ ਡੇਟਸ ਨੇ, ਜਿਹੜੀਆਂ ਅਗਲੀਆਂ ਤਰੀਕਾਂ ਨੇ, ਕਦੋਂ ਭਾਰਤ ਦਾ ਨੰਬਰ ਆਉਣ ਵਾਲਾ ਹੈ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। Diljit Dosanjh ਇਨ੍ਹੀਂ ਦਿਨੀਂ ਆਪਣੇ ਦਿਲੂਮੀਨਾਟੀ ਟੂਰ ਤੇ ਨੇ ਔਰ ਇਹਦਾ ਦੂਸਰਾ ਪਾਰਟ ਚੱਲ ਰਿਹਾ। ਜੇ ਪਹਿਲੇ ਪਾਰਟ ਦੀ ਗੱਲ ਕਰੀਏ ਤਾਂ ਪਹਿਲੇ ਪਾਰਟ ਦੇ ਵਿੱਚ ਜਿਹੜਾ ਪਹਿਲੋਂ ਇਹਨਾਂ ਨੇ ਦਿਲੂਮੀਨਾਟੀ ਟੂਰ ਕੀਤਾ ਸੀ, ਤਾਂ ਉਹਦੇ ਜਿੰਨੇ ਵੀ ਸ਼ੋਅ ਸੀਗੇ, ਜਿੰਨੇ ਵੀ ਕੰਸਰਟ ਸੀਗੇ, ਸਾਰੇ ਸੋਲਡ ਆਊਟ ਗਏ ਸਨ। ਤੇ ਉਸ ਤੋਂ ਬਾਅਦ ਇਹਨਾਂ ਦੀ ਫਿਲਮ ਰਿਲੀਜ਼ ਹੋਈ ਜੱਟ ਐਂਡ ਜੂਲੀਅਟ 3, ਜਿਹੜੀ ਕਿ ਬਲੌਕਬਸਟਰ ਗਈ ਹੈ। punjabi industry ਦੀ ਹੁਣ ਤੱਕ ਦੀ ਸਭ ਤੋਂ ਵੱਡੀ ਫਿਲਮ ਬਣ ਗਈ ਹੈ। ਇਸ ਫਿਲਮ ਨੇ ਛਾਪੇ ਨੇ 104 ਕਰੋੜ ਰੁਪਏ ਤੇ ਇਸ ਫਿਲਮ ਨੇ ਗਿੱਪੀ ਗਰੇਵਾਲ ਦੀ ਫਿਲਮ ਕੈਰੀ ਔਨ ਜੱਟਾ 3 ਨੂੰ ਪਿੱਛੇ ਛੱਡ ਦਿੱਤਾ। ਫਿਲਹਾਲ Diljit Dosanjh ਇਸ ਦਿਨੀਂ, ਜਿਸ ਤਰ੍ਹਾਂ ਪਹਿਲੋਂ ਗੱਲ ਕੀਤੀ ਕਿ ਦਿਲੂਮੀਨਾਟੀ ਟੂਰ ਤੇ ਨੇ, ਜਿਹੜਾ ਦੂਸਰਾ ਪਾਰਟ ਚੱਲ ਰਿਹਾ, ਤੇ ਇਹ ਜਿਹੜਾ ਦਿਲੂਮੀਨਾਟੀ ਟੂਰ ਹੈ ਭਾਰਤ ਦੇ ਵਿੱਚ ਵੀ ਹੋਣ ਵਾਲਾ। ਫਿਲਹਾਲ Diljit Dosanjh ਨੇ ਇਹਨਾਂ ਦੀਆਂ ਕੁਝ ਡੇਟਸ ਸਾਂਝੀਆਂ ਕੀਤੀਆਂ ਨੇ, ਕੁਝ ਤਰੀਕਾਂ ਸਾਂਝੀਆਂ ਕੀਤੀਆਂ ਨੇ ਤੇ ਕਿਹੜੀ ਤਰੀਕ ਨੂੰ, ਕਿਹੜੇ ਮਹੀਨੇ ਦੇ ਵਿੱਚ ਉਹ ਕਿਹੜੇ ਦੇਸ਼ ਦੇ ਵਿੱਚ ਹੋਣਗੇ। ਸੋ ਤਰੀਕਾਂ ਕਿਹੜੀਆਂ-ਕਿਹੜੀਆਂ ਨੇ, ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। Diljit Dosanjh ਨੇ 19 ਸਤੰਬਰ ਨੂੰ ਪੈਰਿਸ ਦੇ ਵਿੱਚ ਆਪਣਾ ਜਿਹੜਾ ਆ ਕੰਸਰਟ ਕਰਨ ਜਾ ਰਹੇ ਨੇ ਤੇ ਉਸ ਤੋਂ ਬਾਅਦ 22 ਸਤੰਬਰ ਬਰਮਿੰਘਮ ਯੂਕੇ ਦੇ ਵਿੱਚ ਕਰਨ ਜਾ ਰਹੇ ਨੇ ਤੇ ਉਸ ਤੋਂ ਬਾਅਦ 26 ਸਤੰਬਰ ਨੂੰ ਫਿਰ ਇੱਕ ਵਾਰ ਜਿਹੜਾ ਸ਼ੋਅ ਉਹਨਾਂ ਦਾ ਯੂਕੇ ਦੇ ਵਿੱਚ ਹੋਣ ਵਾਲਾ ਹੈ। 28 ਸਤੰਬਰ ਨੂੰ ਮੈਨਚੈਸਟਰ ਯੂਕੇ ਦੇ ਵਿੱਚ ਸ਼ੋਅ ਹੋਣ ਵਾਲਾ ਹੈ ਤੇ ਉਸ ਤੋਂ ਬਾਅਦ 2 ਅਕਤੂਬਰ ਡਬਲਿਨ ਆਇਰਲੈਂਡ ਦੇ ਵਿੱਚ ਹੋਣ ਵਾਲਾ ਹੈ ਤੇ 4 ਅਕਤੂਬਰ ਲੰਡਨ ਯੂਕੇ ਦੇ ਵਿੱਚ ਇਹਨਾਂ ਦਾ ਜਿਹੜਾ ਕੰਸਰਟ ਹੋਣ ਜਾ ਰਿਹਾ ਤੇ ਉਸ ਤੋਂ ਬਾਅਦ 9 ਅਕਤੂਬਰ ਜਰਮਨੀ ਦੇ ਵਿੱਚ ਇਹਨਾਂ ਦਾ ਕੰਸਰਟ ਹੋਣ ਜਾ ਰਿਹਾ ਤੇ ਉਸ ਤੋਂ ਬਾਅਦ 11 ਅਕਤੂਬਰ ਨੀਦਰਲੈਂਡ ਦੇ ਵਿੱਚ ਇਹਨਾਂ ਦਾ ਜਿਹੜਾ ਆ ਕੰਸਰਟ ਹੋਣ ਜਾ ਰਿਹਾ। ਸੋ ਇਹ ਜਿਹੜੀਆਂ ਕੁਝ ਤਰੀਕਾਂ, ਡੇਟਸ ਜਿਹੜੀਆਂ ਸਾਹਮਣੇ ਕੀਤੀਆਂ ਨੇ Diljit Dosanjh ਨੇ, ਤੇ ਇਸ ਤੋਂ ਬਾਅਦ ਭਾਰਤ ਦੇ ਵਿੱਚ ਇਹ ਜਿਹੜਾ ਕੰਸਰਟ ਆ ਕਿੱਥੇ ਹੋਣ ਵਾਲਾ ਹੈ, ਫਿਲਹਾਲ ਇਹਦੇ ਬਾਰੇ ਹਲੇ ਕੋਈ ਪੁਸ਼ਟੀ ਨਹੀਂ ਕੀਤੀ ਗਈ, ਕਿਉਂਕਿ ਬੇਸਬਰੀ ਦੇ ਨਾਲ ਇੰਤਜ਼ਾਰ ਹੈ ਭਾਰਤ ਵਾਸੀਆਂ ਨੂੰ ਕਿ ਕਦੋਂ Diljit Dosanjh Bharat ਦੇ ਵਿੱਚ ਇੱਕ ਵੱਡਾ ਕੰਸਰਟ ਕਰਨ ਤੇ ਅਸੀਂ ਦੇਖਣ ਜਾਈਏ। ਫਿਲਹਾਲ Diljit Dosanjh ਵਿਦੇਸ਼ ਦੇ ਵਿੱਚ ਧੁੰਮਾਂ ਪਾ ਰਹੇ ਨੇ। ਵਿਦੇਸ਼ ਦੇ ਵਿੱਚ ਜਿਹੜਾ ਉਹਨਾਂ ਦਾ ਦਿਲੂਮੀਨਾਟੀ ਟੂਰ ਦਾ ਜਿਹੜਾ ਦੂਸਰਾ ਪਾਰਟ ਹੈ, ਉੱਥੇ ਕੰਸਰਟ ਲਗਾਤਾਰ ਜਿਹੜੇ ਚੱਲਦੇ ਪਏ ਨੇ। ਸੋ ਇਸ ਤੋਂ ਬਾਅਦ ਇਹ ਦੇਖਣਾ ਹੋਵੇਗਾ ਕਿ ਅਗਲੀ ਜਿਹੜੀ ਡੇਟਸ ਨੇ, ਜਿਹੜੀਆਂ ਅਗਲੀਆਂ ਤਰੀਕਾਂ ਨੇ, ਕਦੋਂ ਭਾਰਤ ਦਾ ਨੰਬਰ ਆਉਣ ਵਾਲਾ ਹੈ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।